ਕਦੋਂ ਕੁ ਦੇ ਬੈਠੇ ਭੈਣ ਜੀ ਤੁਸੀਂ? ਵਾਹਵਾ ਟਾਈਮ ਹੋ ਗਿਆ। ਹਾਂ, ਇਹਦੇ ਕੋਲ ਭੀੜ ਬੜੀ ਹੁੰਦੀ ਆ, ਉਹ ਡਾਕਟਰ ਕੋਲ ਬੜੀ ਭੀੜ ਹੁੰਦੀ ਆ। ਹਾਂ, ਜਾ ਜਾ, ਉੱਠ ਭਰਾ, ਮੇਰੀ ਵਾਰੀ ਆਵੇ। ਹਾਂ ਹਾਂ ਡਾਕਟਰਾ, ਇੱਕ ਤੇ ਤੇਰੇ ਕੋਲ ਭੀੜ ਹੀ ਇੰਨੀ ਕਿਤੇ, ਮੈਂ ਸਵੇਰ ਦੀ ਆ ਕੇ ਬੈਠੀ ਆ। ਆ ਮੇਰੀ ਗੱਲ ਸੁਣ, ਮੇਰੀ ਨਾ ਅੱਖ ਜਿਹੀ ਬੜੀ ਪੀੜ ਹੋਣ ਡਈ ਤੇ ਨਾਲੇ ਮੇਰੀ ਨਾੜ ਜਿਹੀ ਸਿਰ ਦੀ ਪਾੜਦੀ ਜਾਂਦੀ ਆ। ਆਹੋ, ਤੇ ਆ ਮੈਂ ਜਦੋਂ ਦੀ ਆਈ ਆ, ਮੈਂ ਇਹੋ ਵੇਖਣ ਡਈ ਵੀ ਆ ਕਿਸੇ ਦੀ ਲੱਤ ਟੁੱਟੀ, ਕਿਸੇ ਦਾ ਗਿੱਟਾ ਟੁੱਟਾ, ਕਿਸੇ ਦਾ ਮੋਢਾ ਉਤਰਿਆ, ਇਹੋ ਜਿਹੇ ਤੇਰੇ ਕੋਲ ਆਉਣ ਡਏ ਆ। ਭੈਣ ਜੀ ਨੇ ਵੀ ਬਾਂਹ ਜਿਹੀ ਗਲ 'ਚ ਪਾਈ ਆ। ਤੇ ਕਿਸੇ ਨੂੰ ਜ਼ੁਕਾਮ ਬੁਖਾਰ, ਕੋਈ ਮੇਰੇ ਵਰਗਾ ਆਇਆ ਹੀ ਨਹੀਂ ਤੇਰੇ ਕੋਲ। ਗਲਤ ਆ ਗਈ ਆ ਮੈਂ? ਕਿਉਂ, ਮੈਂ ਗਲਤ ਡਾਕਟਰ ਕੋਲ ਕਿਉਂ ਆ ਗਈ? ਡਾਕਟਰ ਕੋਲ ਹੀ ਜਾਈਦਾ ਬਿਮਾਰ ਹੋਈਏ ਤੇ। ਡਾਕਟਰ ਹੀ ਆ ਤੂੰ, ਮਰ ਜਾਣਿਆ, ਹੋਰ ਕੀ ਆ? ਬਾਬਾ ਬੂਬਾ ਆ, ਫਾਂਡੇ ਫੁੰਡੇ ਵੀ ਕਰਦਾ? ਹਾਂ। ਸਾਡੇ ਭਾਅ ਦਾ ਤੇ ਡਾਕਟਰ ਹੀ ਆ, ਹੱਡੀਆਂ ਹੁੱਡੀਆਂ ਵਾਲਾ ਡਾਕਟਰ, ਸਾਨੂੰ ਨਹੀਂ ਪਤਾ। ਜਦੋਂ ਤੇਰੇ ਨਾਂ ਨਾਲ ਡਾਕਟਰ ਹੀ ਲੱਗ ਗਿਆ ਤੇ ਹੁਣ ਵੇਖ, ਸਾਡੇ ਨਾ ਮੱਝ ਬਿਮਾਰ ਹੋਈ ਕੱਲ੍ਹ ਤੇ ਆ ਡੰਗਰਾਂ ਵਾਲਾ ਡਾਕਟਰ ਆਇਆ, ਜਿਹੜਾ ਸਾਡੇ ਗੇਟ ਦੇ ਸਾਹਮਣੇ ਨਹੀਂ ਦੁਕਾਨ ਪਾਈ ਜਿਹਨੇ, ਆਹੋ, ਤੇ ਉਹ ਟੀਕਾ ਲਾਉਣ ਆਇਆ ਸਾਡੀ ਮੱਝ ਨੂੰ ਤੇ ਉਹ ਬੁਖਾਰ ਜਿਹਾ ਚੜ੍ਹਿਆ ਸੀ ਤੇ ਉਹੋ ਹੀ ਡਾਕਟਰ ਨੇ ਗੋਲੀ ਕੱਢ ਕੇ ਆਪਣੇ ਝੋਲੇ 'ਚੋਂ ਦੇ ਦਿੱਤੀ। ਆਹੋ, ਹੋਰ। ਤੇ ਆ ਪਿੱਛੇ ਜਿਹੇ ਸਾਡੇ ਮੁੰਡੇ ਦੇ ਢਿੱਡ 'ਚ ਪੀੜ ਹੁੰਦੀ ਤੇ ਉਹਨੇ ਹੀ ਪਤਾ ਨਹੀਂ ਟੀਕਾ ਜਿਹਾ ਲਾਇਆ ਤੇ ਮੁੰਡਾ ਠੀਕ ਹੋ ਗਿਆ। ਹੋਰ ਹੁਣ ਵੇਖੋ, ਡੰਗਰਾਂ ਦਾ ਡਾਕਟਰ ਤੇ ਉਹ ਸਾਰਾ ਇਲਾਜ ਕਰੀ ਫਿਰਦਾ। ਤੇ ਉਹ ਫਿਰ ਉਹਦੀ ਦੁਕਾਨ ਤੇ ਮੈਂ ਗਈ, ਮੈਂ ਕਿਹਾ ਵੇਖ ਤੇਰੀ ਤੇ ਏਦਾਂ ਫਿਰ ਦੁਕਾਨ ਦਾ ਕਿਰਾਇਆ ਵੀ ਨਹੀਂ ਨਿਕਲਦਾ ਹੋਣਾ, ਮੱਝ ਤੇ ਕਿਤੇ ਕਿਸੇ ਦੀ ਛੇਈ ਛਮਾਹੀ ਬਿਮਾਰ ਹੁੰਦੀ ਆ। ਆਹੋ, ਤੇ ਮੈਂ ਕਿਹਾ ਤੂੰ ਏਦਾਂ ਕਰ, ਗੋਲੀਆਂ ਗਾਲੀਆਂ ਜਿਹੀਆਂ ਰੱਖ ਛੱਡ ਇੱਥੇ ਆਪਣੀਆਂ, ਬੁਖਾਰ ਦੀਆਂ, ਜ਼ੁਕਾਮ ਦੀਆਂ, ਟੱਟੀਆਂ ਦੀਆਂ, ਉਲਟੀਆਂ ਦੀਆਂ। ਹਾਂ, ਤੇ ਉਹਨੇ ਰੱਖੀਆਂ ਹੀ, ਜਾ ਸਾਰਾ ਪਿੰਡ ਹੀ ਉਹਦੇ ਕੋਲ ਆਉਂਦਾ ਈ ਤੇ ਡੰਗਰਾਂ ਵਾਲਾ ਡਾਕਟਰ ਹੀ, ਡਾਕਟਰ ਤੇ ਡਾਕਟਰ ਹੀ ਆ। ਆਹ, ਤੇ ਤੂੰ ਮੇਰੀ ਗੱਲ ਸੁਣ, ਮੈਨੂੰ ਲੱਗਦਾ ਤੂੰ ਆਂਹਦਾ ਮੈਂ ਆਏ ਡਾਕਟਰ ਨਹੀਂ ਤੇ ਮੈਂ ਫਾਂਡੇ ਫੁੰਡੇ ਕਰਦਾ। ਮਾਰ ਹਾਂ ਮਾੜਾ ਜਿਹਾ ਮੰਤਰ ਜਿਹਾ ਤੇ ਮੇਰੀ ਅੱਖ ਠੀਕ ਕਰ ਦੇ। ਆ ਮੈਨੂੰ ਲੱਗਦਾ ਮੇਰੀ ਗਵਾਂਢਣ ਨੇ ਹੀ ਕੁਛ ਕਰਤਾ ਈ। ਆਹੋ, ਵੇਖ ਕੇ ਨੀ ਨਾ ਜਰਦੀ ਮੋਟੀ ਮੋਟੀ ਮੇਰੀ ਅੱਖ। ਹਾਂ, ਸੁਰਮਾ ਪਾਇਆ, ਮੈਂ ਵਿਆਹ ਤੇ ਗਈ ਤੇ ਵੇਂਹਦੀ ਸੀ ਮੇਰੇ ਵੱਲ। ਆਹੋ, ਮੈਨੂੰ ਤੇ ਲੱਗਦਾ ਉਹਨੇ ਹੀ ਕੁਛ ਕਰਤਾ ਈ। ਮਾਰ। ਕੀ ਮੈਂ ਤੇਰਾ ਸਿਰ ਖਾਧਾ ਵੇ, ਕੀ ਖਾਧਾ? ਹੈਂ, ਦੱਸ ਭੈਣ ਜੀ, ਮੈਂ ਵੇ ਤੇ ਆਂਹਦਾ ਤੂੰ ਮੇਰਾ ਇਹ ਸਿਰ ਖਾਧਾ, ਆਪੇ ਟਪਲੀਆਂ ਮਾਰਨ ਡਈ। ਹਾਏ, ਮੈਂ ਡਾਕਟਰ ਆ ਤੇ ਬਾਬਾ ਨਹੀਂ ਤੇ ਆਪੇ ਮੈਨੂੰ ਆਂਹਦਾ ਮੈਂ ਡਾਕਟਰ ਨਹੀਂ ਆ। ਲੈ, ਹੈਂ, ਕਦੀ ਕਹਿੰਦਾ ਮੈਂ ਹੱਡੀਆਂ ਵਾਲਾ ਤੇ ਕਦੀ ਕਹਿੰਦਾ, ਲੈ ਵੇਖ ਲਾ, ਸੁਣ ਲਾ ਭੈਣ ਜੀ ਗੱਲ, ਭਲਾਈ ਦਾ ਹੀ ਜ਼ਮਾਨਾ ਨਹੀਂ ਹੈ। ਮੈਂ ਸਗੋਂ ਆਈ ਤੇਰੇ ਕੋਲ ਤੇ ਕੁਰਸੀ ਦਾ ਹੀ ਮਾਣ ਜਿਹਾ ਕਰੀ ਜਾਂਦਾ, ਕੁਰਸੀ ਤੇ ਬਹਿ ਗਿਆ ਤੇ। ਫਿਰ ਕੀ ਹੋ ਗਿਆ ਜੇ ਡਾਕਟਰ ਬਣ ਗਿਆ ਦੋ ਜਮਾਤਾਂ ਪੜ੍ਹ ਕੇ ਤੇ? ਓਏ, ਇਹ ਕਿਹੜੀ ਗੱਲ ਆ, ਮੈਂ 4 ਦਿਨ ਆਪਣੇ ਗਵਾਂਢੀਆਂ ਵਾਲੇ ਡਾਕਟਰ ਕੋਲ ਬੈਠੀ ਤੇ ਮੈਂ ਹੀ ਭੈਣ ਜੀ ਗੋਲੀਆਂ ਰੱਖ ਲੈਣੀਆਂ, ਸਾਰੇ ਪਿੰਡ ਦਾ ਇਲਾਜ ਮੈਂ ਹੀ ਕਰ ਲਿਆ ਕਰਨਾ।